ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਹੋਵੋਗੇ। ਅੱਜ ਇੱਕ ਨਵੀਂ ਹੋਰ ਤੁਹਾਡੇ ਨਾਲ ਗੱਲ ਸ਼ੇਅਰ ਕਰਨ ਜਾ ਰਿਹਾ। ਅਗਰ ਤੁਸੀਂ ਵੀ ਪੈਟਰੋਲ ਪੰਪ ਤੋਂ ਤੇਲ ਪਵਾਉਂਦੇ ਹੋ ਤਾਂ ਆਹ ਕੁਝ ਗੱਲਾਂ ਦਾ ਧਿਆਨ ਰੱਖਿਓ, ਨਹੀਂ ਤੁਹਾਡੇ ਨਾਲ ਵੀ ਵੱਜ ਸਕਦੀ ਹੈ ਠੱਗੀ। ਜੋ ਮੈਂ ਅੱਗੇ ਕੁਝ ਗੱਲਾਂ ਤੁਹਾਨੂੰ ਦੱਸਣ ਜਾ ਰਿਹਾ, ਆਹ ਚੀਜ਼ਾਂ ਦਾ ਤੁਸੀਂ ਹਮੇਸ਼ਾ ਜਦੋਂ ਪੈਟਰੋਲ ਪੰਪ ਤੋਂ ਤੇਲ ਪਵਾਵੋ, ਆਹ ਗੱਲਾਂ ਦਾ ਹਮੇਸ਼ਾ ਧਿਆਨ ਰੱਖਿਓ, ਕਿਉਂਕਿ ਪੈਟਰੋਲ ਪੰਪ ਤੇ ਦਿਨ ਦੇ ਵਿੱਚ ਅਨੇਕਾਂ ਹੀ ਲੋਕ ਕਾਰਾਂ, ਗੱਡੀਆਂ, ਮੋਟਰਸਾਈਕਲਾਂ ਦੇ ਵਿੱਚ ਤੇਲ ਪਵਾਉਂਦੇ ਨੇ, ਤਾਂ ਕਿੱਡਾ ਵੱਡਾ ਇੱਕ ਫਰਾਡ ਵੀ ਆਪਾਂ ਕਹਿ ਸਕਦੇ ਹਾਂ। ਤਾਂ ਜਦੋਂ ਵੀ ਪੈਟਰੋਲ ਪੰਪ ਤੇ ਤੇਲ ਪਵਾਉਣ ਜਾਵੋ ਤਾਂ ਆਹ ਕੁਝ ਗੱਲਾਂ ਦਾ ਹਮੇਸ਼ਾ ਧਿਆਨ ਰੱਖਿਓ। ਅਗਰ ਤੁਸੀਂ ਪੈਟਰੋਲ ਪੰਪ ਤੇ ਤੇਲ ਪਾਉਣ ਜਾਂਦੇ ਹੋ ਤਾਂ ਪਹਿਲੀ ਗੱਲ, ਉੱਥੇ ਜੋ ਡੈਂਸਿਟੀ ਹੈ ਪੈਟਰੋਲ ਦੀ, ਉਹ ਧਿਆਨ ਦੇ ਵਿੱਚ ਰੱਖਿਓ, ਸੱਤ ਸੌ ਤੀਹ ਤੋਂ ਲੈ ਕੇ ਅੱਠ ਸੌ, ਸਵਾ ਅੱਠ ਸੌ ਤੱਕ ਹੋਣੀ ਚਾਹੀਦੀ ਹੈ। ਉਸ ਚੀਜ਼ ਦਾ ਹਮੇਸ਼ਾ ਧਿਆਨ ਰੱਖਿਓ। ਔਰ ਦੂਜੀ ਗੱਲ, ਜਦੋਂ ਵੀ ਤੇਲ ਪਵਾਉਂਦੇ ਹੋ ਉਦੋਂ ਹਮੇਸ਼ਾ ਚੈੱਕ ਕਰੋ ਕਿ ਜੋ ਗਿਣਤੀ ਹੈ ਉਹ ਜ਼ੀਰੋ ਤੋਂ ਸਟਾਰਟ ਹੋਣੀ ਚਾਹੀਦੀ ਹੈ। ਜਦੋਂ ਜਾਂ ਤੁਸੀਂ ਜਦੋਂ ਪੰਜਾਹ ਦਾ ਤੇਲ ਪਾਉਂਦੇ ਹੋ, ਸੌ ਦਾ ਤੇਲ ਪਾਉਂਦੇ ਹੋ, ਚਾਹੇ ਪੰਜ ਸੌ ਦਾ, ਚਾਹੇ ਹਜ਼ਾਰ ਦਾ, ਚਾਹੇ ਦਸ ਹਜ਼ਾਰ ਦਾ ਤੁਸੀਂ ਪੈਟਰੋਲ ਜਾਂ ਡੀਜ਼ਲ ਪਵਾਉਂਦੇ ਹੋ, ਉਦੋਂ ਜੋ ਗਿਣਤੀ ਆ ਉਹ ਦੇਖੋ ਤੁਸੀਂ ਇੱਕ ਤੋਂ ਸਟਾਰਟ ਹੋਣੀ ਚਾਹੀਦੀ ਹੈ, ਨਾ ਕਿ ਪੰਜ ਦਸ ਤੋਂ ਸਟਾਰਟ ਹੋਣੀ ਚਾਹੀਦੀ ਹੈ। ਅਗਰ ਤੁਸੀਂ ਹਜ਼ਾਰ ਦਾ ਤੇਲ ਪਵਾ ਰਹੇ ਹੋ ਤਾਂ ਉਹ ਗਿਣਤੀ ਸਿੱਧੀ ਦਸ ਤੋਂ ਸਟਾਰਟ ਹੁੰਦੀ ਹੈ, ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਦਿਨ ਦੇ ਵਿੱਚ ਇਸ ਤਰ੍ਹਾਂ ਦੇ ਕਿੰਨੀਆਂ ਜੋ ਗੱਡੀਆਂ ਜਾਂ ਮੋਟਰਸਾਈਕਲ ਜਾਂ ਕਾਰਾਂ ਦੇ ਵਿੱਚ ਤੇਲ ਪਵਾਉਂਦੇ ਹੋਣਗੇ, ਤਾਂ ਕਿੱਡੀ ਵੱਡੀ ਗਿਣਤੀ ਦੇ ਵਿੱਚ ਫਰਾਡ ਹੋ ਜਾਂਦਾ। ਔਰ ਤੀਜੀ ਗੱਲ, ਜਦੋਂ ਵੀ ਪੈਟਰੋਲ ਪੰਪ ਤੋਂ ਤੇਲ ਪਵਾਵੋ ਤਾਂ ਜੋ ਉੱਥੇ ਮੁਲਾਜ਼ਮ ਲੱਗੇ ਹੁੰਦੇ ਨੇ ਉਹਨਾਂ ਨੂੰ ਕਹੋ ਕਿ ਤੁਸੀਂ ਪੈਟਰੋਲ ਇੱਕੋ ਵਾਰੀ 'ਚ ਹੀ ਪਾਓ, ਆਪਾਂ ਨਿਗਾਹ ਨਹੀਂ ਮਾਰਦੇ। ਜਾਂ ਉਹ ਆਪਾਂ ਨੂੰ ਇਸ ਤਰ੍ਹਾਂ ਕਹਿ ਦਿੰਦੇ ਨੇ ਕਿ ਇਸ ਤਰ੍ਹਾਂ ਪੰਪ ਕਰਨ ਦੇ ਨਾਲ ਤੇਲ ਪੈਟਰੋਲ ਕਦੇ ਨਹੀਂ ਘਟਦਾ, ਤੇਲ ਪੂਰਾ ਹੀ ਪੈਣਾ। ਕਈ ਵਾਰ ਕਹਿ ਦਿੰਦੇ ਨੇ ਕਿ ਸਾਡਾ ਮਤਲਬ ਮਸ਼ੀਨ ਤੇਲ ਚੱਕਦੀ ਨਹੀਂ, ਤਾਂ ਕਰਕੇ ਸਾਨੂੰ ਪੰਪ ਦੇਣਾ ਪੈਂਦਾ। ਉਹ ਜੇ ਤੁਸੀਂ ਧਿਆਨ ਦੇ ਦੇ ਨਾਲ ਦੇਖੋਗੇ ਕਿ ਪੰਜ ਦਸ ਮੋਟਰਸਾਈਕਲ, ਵੀਹ ਮੋਟਰਸਾਈਕਲ ਜਾਂ ਉਹਨਾਂ ਨੇ ਜੋ ਇੱਕ ਕਲੀਅਰ ਕੀਤੀ ਹੋਈ ਹੈ ਕਿ ਹਜ਼ਾਰ ਜਾਂ ਦੋ ਹਜ਼ਾਰ, ਪੰਦਰਾਂ ਸੌ ਤੇਲ ਤੋਂ ਬਾਅਦ ਇਸ ਤਰ੍ਹਾਂ ਪੰਪ ਕਰਨਾ ਜ਼ਰੂਰੀ ਹੈ, ਤਾਂ ਉਹ ਹਮੇਸ਼ਾ ਪੰਪ ਜਦੋਂ ਕਰਨਗੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਹਜ਼ਾਰ ਦਾ ਜਾਂ ਪੰਜ ਸੌ ਦਾ ਤੇਲ ਇੱਕ ਵਾਰੀ 'ਚ ਪੈ ਚੁੱਕਿਆ, ਪੰਜਾਹ ਪੰਜਾਹ ਕਰਕੇ ਲਾ ਲਓ ਚਾਹੇ ਸੌ ਸੌ ਕਰਕੇ, ਪੰਜ ਵਾਰੀ ਪੈਟਰੋਲ ਪੈ ਚੁੱਕਿਆ, ਤਾਂ ਉਹਨੇ ਛੇਵੀਂ ਵਾਰ ਅਗਰ ਕਿਸੇ ਮੋਟਰਸਾਈਕਲ 'ਚ ਪਾਊਗਾ ਤਾਂ ਉਹ ਜ਼ਰੂਰ ਉਹਨੂੰ ਉਸਨੂੰ ਪੰਪ ਕਰੂਗਾ। ਅਗਰ ਆਪਾਂ ਉਹਨਾਂ ਨੂੰ ਕਹਿੰਦੇ ਹਾਂ ਕਿ ਤੁਸੀਂ ਇਹ ਪੰਪ ਨਾ ਕਰੋ, ਕਿ ਸਿੱਧਾ ਤੇਲ ਪਾ ਦਿਓ, ਤਾਂ ਉਹ ਕਹਿਣ ਜਾਣ ਕੇ ਕਹਿ ਦਿੰਦੇ ਆ ਬਈ ਤੁਸੀਂ ਸ਼ੱਕ ਨਾ ਕਰਿਆ ਕਰੋ, ਤੇਲ ਪੂਰਾ ਪੈਂਦਾ। ਪਰ ਕਿਤੇ ਨਾ ਕਿਤੇ ਉਹ ਆਪਦੀ ਦਿਹਾੜੀ ਕੱਢ ਲੈਂਦੇ ਨੇ ਅਤੇ ਜਾਂ ਜਿਹੜਾ ਪੈਟਰੋਲ ਪੰਪ ਦੇ ਮਾਲਕ ਨੇ ਉਹ ਵੀ ਕੁਝ ਨਾ ਕੁਝ ਆਪਦਾ ਹੱਕ ਹੈ ਜੋ ਲੱਗਦਾ ਆਪਾਂ ਆਪਦੇ ਹਿਸਾਬ ਨਾਲ, ਉਹ ਆਪਦੇ ਹਿਸਾਬ ਦੇ ਨਾਲ ਕਹਿ ਦਿੰਦੇ ਨੇ ਕਿ ਸਾਡਾ ਹੱਕ ਹੈ ਜੋ ਜੋ ਕੁੰਡੀ ਆਪਾਂ ਕਹਿ ਸਕਦੇ ਹਾਂ ਪੰਜਾਬੀ ਦੇ ਵਿੱਚ, ਉਹ ਲਾ ਲੈਂਦੇ ਨੇ ਜਿੰਨੇ ਵੀ ਪੈਟਰੋਲ ਪੰਪ ਨੇ। ਜਦੋਂ ਤੁਸੀਂ ਤੇਲ ਪਾਉਣ ਜਾਓ ਤਾਂ ਕੁਝ ਗੱਲਾਂ ਦਾ ਹਮੇਸ਼ਾ ਧਿਆਨ ਰੱਖਿਓ ਕਿ ਜਦੋਂ ਵੀ ਤੇਲ ਪਵਾਵੋ ਤਾਂ ਗਿਣਤੀ ਇੱਕ ਤੋਂ ਸਟਾਰਟ ਹੋਣੀ ਚਾਹੀਦੀ ਹੈ, ਹਨਾ। ਦੂਜੀ, ਆਪਦੀ ਡੈਂਸਿਟੀ ਚੈੱਕ ਕਰੋ ਕਿ ਕਿੰਨੀ ਮਾਤਰਾ ਦੇ ਵਿੱਚ ਪੈਟਰੋਲ, ਮਤਲਬ ਜਿਹੜੀ ਡੈਂਸਿਟੀ ਹੁੰਦੀ ਹੈ ਪੈਟਰੋਲ ਦੀ, ਜਿਹੜਾ ਸਹੀ ਤੇਲ ਹੈ, ਅਗਰ ਇਸ ਤੋਂ ਘੱਟ ਹੈ, ਸੱਤ ਸੌ ਤੀਹ ਤੋਂ ਅੱਠ ਸੌ, ਅੱਠ ਸੌ ਤੱਕ, ਜੋ ਸੱਤ ਸੌ ਤੀਹ ਤੋਂ ਥੱਲੇ ਆ ਤਾਂ ਉੱਥੋਂ ਪੈਟਰੋਲ ਕਦੇ ਵੀ ਨਾ ਪਵਾਓ। ਔਰ ਤੀਜੀ, ਕਦੇ ਵੀ ਤੇਲ ਪਵਾਓ ਤਾਂ ਉਹਨੂੰ ਕਹੋ ਕਿ ਇਹ ਪੰਪ ਨਾ ਕਰੇ, ਪ੍ਰੈਸ਼ਰ ਨਾ ਕਰੇ, ਕਿ ਪਹਿਲੀ ਵਾਰ 'ਚ ਹੀ ਮਸ਼ੀਨ ਸੈੱਟ ਕਰਕੇ ਪੈਟਰੋਲ ਪਾ। ਇਹ ਚੀਜ਼ਾਂ ਦਾ ਹਮੇਸ਼ਾ ਧਿਆਨ ਰੱਖਿਓ, ਨਹੀਂ ਤੁਹਾਡੇ ਨਾਲ ਵੀ ਠੱਗੀ ਹੋ ਸਕਦੀ ਹੈ। ਦਿਨ ਦੇ ਵਿੱਚ ਅਨੇਕਾਂ ਹੀ ਗੱਡੀਆਂ, ਮੋਟਰਸਾਈਕਲਾਂ, ਵੱਡੀਆਂ ਗੱਡੀਆਂ ਦੇ ਪੈਟਰੋਲ ਡੀਜ਼ਲ ਪੈਂਦੇ ਨੇ, ਤਾਂ ਆਹ ਚੀਜ਼ਾਂ ਦਾ ਹਮੇਸ਼ਾ ਧਿਆਨ ਰੱਖਿਓ। ਜੇ ਵੀਡੀਓ ਅੱਛੀ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।